ਡਿਊਟੀ ਤੇ ਮੌਜੂਦ ਇੱਕ ਹੈਮਿਲਟਨ ਦੀ ਪੁਲਿਸ ਅਧਿਕਾਰੀ ਨੇ ਚੋਰੀ ਦੀ ਗੱਡੀ ਦਾ ਪਿੱਛਾ ਕਰਦਿਆਂ ਇੱਕ ਸੌ ਛਿਆਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਪਾਰ ਕਰ ਦਿੱਤੀ, ਜਿਸ ਕਾਰਨ ਉਸਨੇ ਗੱਡੀ ਤੇਜ਼ੀ ਨਾਲ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕੰਟਰੋਲ ਗੁਆ ਬੈਠੀ ਅਤੇ ਪੁਲਿਸ ਵਹੀਕਲ ਪਲਟ ਕੇ ਇੱਕ ਪੁਲ ਦੀ ਕੰਕਰੀਟ ਦੀ ਕੰਧ ਦੇ ਨਾਲ ਜਾ ਟਕਰਾਇਆ। ਨਿਕੋਲਾ ਰੋਜ਼, ਜੋ ਕਿ ਬੱਤੀ ਸਾਲਾਂ ਦੀ ਹੈ, ਹਾਦਸੇ ਦੇ ਵਿੱਚ ਬਾਲ-ਬਾਲ ਬਚ ਗਈ, ਪਰ ਉਸ ਦੀ ਸਹਿਕਰਮੀ ਦੀ ਬਾਂਹ ਟੁੱਟ ਗਈ ਤੇ ਉਸ ਨੂੰ ਦਿਮਾਗੀ ਵੀ ਚੋਟ ਲੱਗੀ ਹੈ। ਉਸ ਦਾ P T S D ਹੋਇਆ ਹੈ ਅਤੇ ਉਸ ਨੂੰ ਲਗਾਤਾਰ ਬਾਰਾਂ ਮਹੀਨਿਆਂ ਲਈ ਡਿਊਟੀ ਤੋਂ ਦੂਰ ਰਹਿਣਾ ਪਵੇਗਾ। ਉਹ ਪਿਛਲੇ ਹਫ਼ਤੇ ਹੈਮਿਲਟਨ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਹੋਈ, ਜਿੱਥੇ ਉਸਨੇ ਆਪਣੀ ਸਜ਼ਾ ਦੀ ਮਾਫੀ ਮੰਗੀ ਅਤੇ ਆਪਣਾ ਨਾਂ ਗੁਪਤ ਰੱਖਣ ਦੀ ਵੀ ਅਪੀਲ ਕੀਤੀ। ਆਓ ਦੱਸਦੇ ਹਾਂ ਕਿ ਹਾਦਸਾ ਕਿਵੇਂ ਵਾਪਰਿਆ। ਸੋਲਾਂ ਜੁਲਾਈ ਰਾਤ ਸਾਢੇ ਬਾਰਾਂ ਵਜੇ ਨਿਕੋਲਾ ਅਤੇ ਉਸ ਦੀ ਸਹਿਕਰਮੀ ਚੋਰੀ ਦੀ ਗੱਡੀ ਦਾ ਪਿੱਛਾ ਕਰ ਰਹੇ ਸਨ। ਵਿਕਟੋਰੀਆ ਸਟਰੀਟ ਤੋਂ ਫੇਅਰਫੀਲਡ ਬ੍ਰਿਜ ਵੱਲ ਵਧਦੇ ਹੋਏ ਮੈਕੈਂਜੀ ਨੇ ਘੱਟੋ-ਘੱਟ ਇੱਕ ਸੌ ਛਿਆਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਵਧਾ ਲਈ। ਜਦੋਂ ਬ੍ਰਿਜ ਦੇ ਨੇੜੇ ਪਹੁੰਚੇ ਤਾਂ ਰਸਤੇ ਗਿੱਲੇ ਸਨ। ਨਿਕੋਲਾ ਨੇ ਬ੍ਰੇਕ ਮਾਰੀ, ਕਾਰ ਸਿੱਧੀ ਕੇਂਦਰੀ ਲਾਈਨ ਪਾਰ ਕਰਕੇ ਫੁੱਟਪਾਥ ਤੇ ਚੜ੍ਹ ਗਈ ਤੇ ਇੱਕ ਲੋਹੇ ਦੀ ਰੇਲਿੰਗ ਤੋੜ ਕੇ ਪੁਲ ਦੀ ਕੰਕਰੀਟ ਦੀ ਕੰਧ ਦੇ ਨਾਲ ਜਾ ਟਕਰਾਈ। ਹਾਦਸੇ ਸਮੇਂ ਗੱਡੀ ਪੰਤਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਾ ਰਹੀ ਸੀ, ਪਰ ਸ਼ੁਰੂਆਤ ਦੇ ਵਿੱਚ ਇਹ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੋਂ ਵੀ ਕਿਤੇ ਜ਼ਿਆਦਾ ਸੀ। ਜ਼ਖਮੀ ਸਹਿਕਰਮੀ ਨੇ ਅਦਾਲਤ ਵਿੱਚ ਦੱਸਿਆ ਕਿ ਉਹ ਅਠਤਾਲੀ ਹਫ਼ਤਿਆਂ ਤੋਂ ਠੀਕ ਨਹੀਂ ਹੋ ਰਹੀ ਹੈ। ਉਸ ਨੂੰ P T S D ਹੋਇਆ ਹੈ। ਉਸ ਦੇ ਦਿਲ ਦਿਮਾਗ ਤੇ ਗਹਿਰੀ ਸੱਟ ਵੱਜੀ ਹੈ। ਉਸ ਨੇ ਕਿਹਾ ਕਿ ਮੈਂ ਅੰਦਰੋਂ ਪੂਰੀ ਤਰ੍ਹਾਂ ਨਾਲ ਟੁੱਟ ਗਈ ਹਾਂ। ਉਸ ਨੇ ਦੱਸਿਆ ਹੈ ਕਿ ਨਿਕੋਲਾ ਨੇ ਉਸ ਨਾਲ ਸੰਪਰਕ ਵੀ ਨਹੀਂ ਕੀਤਾ, ਜੋ ਉਸ ਲਈ ਵੱਡੀ ਨਿਰਾਸ਼ਾ ਦਾ ਕਾਰਨ ਬਣਿਆ। ਜੱਜ ਟਿਨੀ ਕਲਾਰਕ ਨੇ ਮੈਕੈਂਜ਼ੀ ਵੱਲੋਂ ਪਛਤਾਵੇ ਦੀ ਘਾਟ ਉੱਤੇ ਗੰਭੀਰ ਤਰਕ ਵੀ ਦਿੱਤਾ। ਉਹਨਾਂ ਨੇ ਪੁੱਛਿਆ ਕਿ ਮਾਫੀ ਮੰਗਣੀ ਇੰਨੀ ਔਖੀ ਕਿਉਂ ਹੋ ਰਹੀ ਹੈ। ਇਸ ਤੇ ਨਿਕੋਲਾ ਨੇ ਕਿਹਾ ਹੈ ਕਿ ਮੈਂ ਬਹੁਤ ਬੁਰਾ ਮਹਿਸੂਸ ਕਰ ਰਹੀ ਹਾਂ। ਮੇਰਾ ਉਦੇਸ਼ ਕਦੀ ਵੀ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਨਹੀਂ ਸੀ। ਉਸਨੇ ਇਹ ਵੀ ਦੱਸਿਆ ਕਿ ਹਾਦਸੇ ਤੋਂ ਬਾਅਦ ਉਸ ਨੂੰ ਆਪਣੇ ਸਹਿਯੋਗੀ ਨਾਲ ਗੱਲ ਕਰਨ ਦੀ ਪਰਮਿਸ਼ਨ ਹੀ ਨਹੀਂ ਮਿਲੀ। ਇਸ ਤੋਂ ਬਾਅਦ ਨਿਕੋਲਾ ਨੂੰ ਸਜ਼ਾ ਤੋਂ ਮਾਫੀ ਤਾਂ ਮਿਲ ਗਈ ਹੈ, ਪਰ ਉਸ ਦਾ ਨਾਮ ਗੁਪਤ ਨਹੀਂ ਰੱਖਿਆ ਗਿਆ। ਉਸ ਨੂੰ ਦੋ ਹਜ਼ਾਰ ਡਾਲਰ ਦਾ ਮੁਆਵਜ਼ਾ ਵੀ ਦੇਣ ਲਈ ਕਿਹਾ ਗਿਆ ਹੈ। ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਨੂੰ ਨਵੀਂ ਤਰ੍ਹਾਂ ਪੁਲਿਸ ਡਰਾਈਵਿੰਗ ਟ੍ਰੇਨਿੰਗ ਸ਼ੁਰੂ ਕਰਨੀ ਪਵੇਗੀ। ਇਸ ਤੇ ਜੱਜ ਕਲਾਰਕ ਨੇ ਆਖਿਆ ਹੈ ਕਿ ਇੱਕ ਹਾਦਸਾ ਕਦੇ ਵੀ ਦੁਬਾਰਾ ਨਹੀਂ ਹੋਣਾ ਚਾਹੀਦਾ। ਪੁਲਿਸ ਨੂੰ ਵੀ ਸਧਾਰਨ ਨਿਯਮਾਂ ਅਤੇ ਡਰਾਈਵਿੰਗ ਪ੍ਰੋਟੋਕੋਲ ਦੀ ਪਾਲਣਾ ਕਰਨੀ ਚਾਹੀਦੀ ਹੈ। ਡਿਊਟੀ ਤੇ ਮੌਜੂਦ ਇੱਕ ਹੈਮਿਲਟਨ ਦੀ ਪੁਲਿਸ ਅਧਿਕਾਰੀ ਨੇ ਚੋਰੀ ਦੀ ਗੱਡੀ ਦਾ ਪਿੱਛਾ ਕਰਦਿਆਂ ਇੱਕ ਸੌ ਛਿਆਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਪਾਰ ਕਰ ਦਿੱਤੀ, ਜਿਸ ਕਾਰਨ ਉਸਨੇ ਗੱਡੀ ਤੇਜ਼ੀ ਨਾਲ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕੰਟਰੋਲ ਗੁਆ ਬੈਠੀ ਅਤੇ ਪੁਲਿਸ ਵਹੀਕਲ ਪਲਟ ਕੇ ਇੱਕ ਪੁਲ ਦੀ ਕੰਕਰੀਟ ਦੀ ਕੰਧ ਦੇ ਨਾਲ ਜਾ ਟਕਰਾਇਆ। ਨਿਕੋਲਾ ਰੋਜ਼, ਜੋ ਕਿ ਬੱਤੀ ਸਾਲਾਂ ਦੀ ਹੈ, ਹਾਦਸੇ ਦੇ ਵਿੱਚ ਬਾਲ-ਬਾਲ ਬਚ ਗਈ, ਪਰ ਉਸ ਦੀ ਸਹਿਕਰਮੀ ਦੀ ਬਾਂਹ ਟੁੱਟ ਗਈ ਤੇ ਉਸ ਨੂੰ ਦਿਮਾਗੀ ਵੀ ਚੋਟ ਲੱਗੀ ਹੈ। ਉਸ ਦਾ P T S D ਹੋਇਆ ਹੈ ਅਤੇ ਉਸ ਨੂੰ ਲਗਾਤਾਰ ਬਾਰਾਂ ਮਹੀਨਿਆਂ ਲਈ ਡਿਊਟੀ ਤੋਂ ਦੂਰ ਰਹਿਣਾ ਪਵੇਗਾ। ਉਹ ਪਿਛਲੇ ਹਫ਼ਤੇ ਹੈਮਿਲਟਨ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਹੋਈ, ਜਿੱਥੇ ਉਸਨੇ ਆਪਣੀ ਸਜ਼ਾ ਦੀ ਮਾਫੀ ਮੰਗੀ ਅਤੇ ਆਪਣਾ ਨਾਂ ਗੁਪਤ ਰੱਖਣ ਦੀ ਵੀ ਅਪੀਲ ਕੀਤੀ। ਆਓ ਦੱਸਦੇ ਹਾਂ ਕਿ ਹਾਦਸਾ ਕਿਵੇਂ ਵਾਪਰਿਆ।
ਸੋਲਾਂ ਜੁਲਾਈ ਰਾਤ ਸਾਢੇ ਬਾਰਾਂ ਵਜੇ ਨਿਕੋਲਾ ਅਤੇ ਉਸ ਦੀ ਸਹਿਕਰਮੀ ਚੋਰੀ ਦੀ ਗੱਡੀ ਦਾ ਪਿੱਛਾ ਕਰ ਰਹੇ ਸਨ। ਵਿਕਟੋਰੀਆ ਸਟਰੀਟ ਤੋਂ ਫੇਅਰਫੀਲਡ ਬ੍ਰਿਜ ਵੱਲ ਵਧਦੇ ਹੋਏ ਮੈਕੈਂਜੀ ਨੇ ਘੱਟੋ-ਘੱਟ ਇੱਕ ਸੌ ਛਿਆਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਵਧਾ ਲਈ। ਜਦੋਂ ਬ੍ਰਿਜ ਦੇ ਨੇੜੇ ਪਹੁੰਚੇ ਤਾਂ ਰਸਤੇ ਗਿੱਲੇ ਸਨ। ਨਿਕੋਲਾ ਨੇ ਬ੍ਰੇਕ ਮਾਰੀ, ਕਾਰ ਸਿੱਧੀ ਕੇਂਦਰੀ ਲਾਈਨ ਪਾਰ ਕਰਕੇ ਫੁੱਟਪਾਥ ਤੇ ਚੜ੍ਹ ਗਈ ਤੇ ਇੱਕ ਲੋਹੇ ਦੀ ਰੇਲਿੰਗ ਤੋੜ ਕੇ ਪੁਲ ਦੀ ਕੰਕਰੀਟ ਦੀ ਕੰਧ ਦੇ ਨਾਲ ਜਾ ਟਕਰਾਈ। ਹਾਦਸੇ ਸਮੇਂ ਗੱਡੀ ਪੰਤਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਾ ਰਹੀ ਸੀ, ਪਰ ਸ਼ੁਰੂਆਤ ਦੇ ਵਿੱਚ ਇਹ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੋਂ ਵੀ ਕਿਤੇ ਜ਼ਿਆਦਾ ਸੀ। ਜ਼ਖਮੀ ਸਹਿਕਰਮੀ ਨੇ ਅਦਾਲਤ ਵਿੱਚ ਦੱਸਿਆ ਕਿ ਉਹ ਅਠਤਾਲੀ ਹਫ਼ਤਿਆਂ ਤੋਂ ਠੀਕ ਨਹੀਂ ਹੋ ਰਹੀ ਹੈ। ਉਸ ਨੂੰ ਪੀ ਟੀ ਐਸ ਡੀ ਹੋਇਆ ਹੈ। ਉਸ ਦੇ ਦਿਲ ਦਿਮਾਗ ਤੇ ਗਹਿਰੀ ਸੱਟ ਵੱਜੀ ਹੈ। ਉਸ ਨੇ ਕਿਹਾ ਕਿ ਮੈਂ ਅੰਦਰੋਂ ਪੂਰੀ ਤਰ੍ਹਾਂ ਨਾਲ ਟੁੱਟ ਗਈ ਹਾਂ। ਉਸ ਨੇ ਦੱਸਿਆ ਹੈ ਕਿ ਨਿਕੋਲਾ ਨੇ ਉਸ ਨਾਲ ਸੰਪਰਕ ਵੀ ਨਹੀਂ ਕੀਤਾ, ਜੋ ਉਸ ਲਈ ਵੱਡੀ ਨਿਰਾਸ਼ਾ ਦਾ ਕਾਰਨ ਬਣਿਆ। ਜੱਜ ਟਿਨੀ ਕਲਾਰਕ ਨੇ ਮੈਕੈਂਜ਼ੀ ਵੱਲੋਂ ਪਛਤਾਵੇ ਦੀ ਘਾਟ ਉੱਤੇ ਗੰਭੀਰ ਤਰਕ ਵੀ ਦਿੱਤਾ। ਉਹਨਾਂ ਨੇ ਪੁੱਛਿਆ ਕਿ ਮਾਫੀ ਮੰਗਣੀ ਇੰਨੀ ਔਖੀ ਕਿਉਂ ਹੋ ਰਹੀ ਹੈ। ਇਸ ਤੇ ਨਿਕੋਲਾ ਨੇ ਕਿਹਾ ਹੈ ਕਿ ਮੈਂ ਬਹੁਤ ਬੁਰਾ ਮਹਿਸੂਸ ਕਰ ਰਹੀ ਹਾਂ। ਮੇਰਾ ਉਦੇਸ਼ ਕਦੀ ਵੀ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਨਹੀਂ ਸੀ। ਉਸਨੇ ਇਹ ਵੀ ਦੱਸਿਆ ਕਿ ਹਾਦਸੇ ਤੋਂ ਬਾਅਦ ਉਸ ਨੂੰ ਆਪਣੇ ਸਹਿਯੋਗੀ ਨਾਲ ਗੱਲ ਕਰਨ ਦੀ ਪਰਮਿਸ਼ਨ ਹੀ ਨਹੀਂ ਮਿਲੀ। ਇਸ ਤੋਂ ਬਾਅਦ ਨਿਕੋਲਾ ਨੂੰ ਸਜ਼ਾ ਤੋਂ ਮਾਫੀ ਤਾਂ ਮਿਲ ਗਈ ਹੈ, ਪਰ ਉਸ ਦਾ ਨਾਮ ਗੁਪਤ ਨਹੀਂ ਰੱਖਿਆ ਗਿਆ। ਉਸ ਨੂੰ ਦੋ ਹਜ਼ਾਰ ਡਾਲਰ ਦਾ ਮੁਆਵਜ਼ਾ ਵੀ ਦੇਣ ਲਈ ਕਿਹਾ ਗਿਆ ਹੈ। ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਨੂੰ ਨਵੀਂ ਤਰ੍ਹਾਂ ਪੁਲਿਸ ਡਰਾਈਵਿੰਗ ਟ੍ਰੇਨਿੰਗ ਸ਼ੁਰੂ ਕਰਨੀ ਪਵੇਗੀ। ਇਸ ਤੇ ਜੱਜ ਕਲਾਰਕ ਨੇ ਆਖਿਆ ਹੈ ਕਿ ਇੱਕ ਹਾਦਸਾ ਕਦੇ ਵੀ ਦੁਬਾਰਾ ਨਹੀਂ ਹੋਣਾ ਚਾਹੀਦਾ। ਪੁਲਿਸ ਨੂੰ ਵੀ ਸਧਾਰਨ ਨਿਯਮਾਂ ਅਤੇ ਡਰਾਈਵਿੰਗ ਪ੍ਰੋਟੋਕੋਲ ਦੀ ਪਾਲਣਾ ਕਰਨੀ ਚਾਹੀਦੀ ਹੈ। ਡਿਊਟੀ ਤੇ ਮੌਜੂਦ ਇੱਕ ਹੈਮਿਲਟਨ ਦੀ ਪੁਲਿਸ ਅਧਿਕਾਰੀ ਨੇ ਚੋਰੀ ਦੀ ਗੱਡੀ ਦਾ ਪਿੱਛਾ ਕਰਦਿਆਂ ਇੱਕ ਸੌ ਛਿਆਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਪਾਰ ਕਰ ਦਿੱਤੀ, ਜਿਸ ਕਾਰਨ ਉਸਨੇ ਗੱਡੀ ਤੇਜ਼ੀ ਨਾਲ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕੰਟਰੋਲ ਗੁਆ ਬੈਠੀ ਅਤੇ ਪੁਲਿਸ ਵਹੀਕਲ ਪਲਟ ਕੇ ਇੱਕ ਪੁਲ ਦੀ ਕੰਕਰੀਟ ਦੀ ਕੰਧ ਦੇ ਨਾਲ ਜਾ ਟਕਰਾਇਆ। ਨਿਕੋਲਾ ਰੋਜ਼, ਜੋ ਕਿ ਬੱਤੀ ਸਾਲਾਂ ਦੀ ਹੈ, ਹਾਦਸੇ ਦੇ ਵਿੱਚ ਬਾਲ-ਬਾਲ ਬਚ ਗਈ, ਪਰ ਉਸ ਦੀ ਸਹਿਕਰਮੀ ਦੀ ਬਾਂਹ ਟੁੱਟ ਗਈ ਤੇ ਉਸ ਨੂੰ ਦਿਮਾਗੀ ਵੀ ਚੋਟ ਲੱਗੀ ਹੈ। ਉਸ ਦਾ ਪੀ ਟੀ ਐਸ ਡੀ ਹੋਇਆ ਹੈ ਅਤੇ ਉਸ ਨੂੰ ਲਗਾਤਾਰ ਬਾਰਾਂ ਮਹੀਨਿਆਂ ਲਈ ਡਿਊਟੀ ਤੋਂ ਦੂਰ ਰਹਿਣਾ ਪਵੇਗਾ। ਉਹ ਪਿਛਲੇ ਹਫ਼ਤੇ ਹੈਮਿਲਟਨ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਹੋਈ, ਜਿੱਥੇ ਉਸਨੇ ਆਪਣੀ ਸਜ਼ਾ ਦੀ ਮਾਫੀ ਮੰਗੀ ਅਤੇ ਆਪਣਾ ਨਾਂ ਗੁਪਤ ਰੱਖਣ ਦੀ ਵੀ ਅਪੀਲ ਕੀਤੀ। ਆਓ ਦੱਸਦੇ ਹਾਂ ਕਿ ਹਾਦਸਾ ਕਿਵੇਂ ਵਾਪਰਿਆ। ਸੋਲਾਂ ਜੁਲਾਈ ਰਾਤ ਸਾਢੇ ਬਾਰਾਂ ਵਜੇ ਨਿਕੋਲਾ ਅਤੇ ਉਸ ਦੀ ਸਹਿਕਰਮੀ ਚੋਰੀ ਦੀ ਗੱਡੀ ਦਾ ਪਿੱਛਾ ਕਰ ਰਹੇ ਸਨ। ਵਿਕਟੋਰੀਆ ਸਟਰੀਟ ਤੋਂ ਫੇਅਰਫੀਲਡ ਬ੍ਰਿਜ ਵੱਲ ਵਧਦੇ ਹੋਏ ਮੈਕੈਂਜੀ ਨੇ ਘੱਟੋ-ਘੱਟ ਇੱਕ ਸੌ ਛਿਆਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਵਧਾ ਲਈ। ਜਦੋਂ ਬ੍ਰਿਜ ਦੇ ਨੇੜੇ ਪਹੁੰਚੇ ਤਾਂ ਰਸਤੇ ਗਿੱਲੇ ਸਨ। ਨਿਕੋਲਾ ਨੇ ਬ੍ਰੇਕ ਮਾਰੀ, ਕਾਰ ਸਿੱਧੀ ਕੇਂਦਰੀ ਲਾਈਨ ਪਾਰ ਕਰਕੇ ਫੁੱਟਪਾਥ ਤੇ ਚੜ੍ਹ ਗਈ ਤੇ ਇੱਕ ਲੋਹੇ ਦੀ ਰੇਲਿੰਗ ਤੋੜ ਕੇ ਪੁਲ ਦੀ ਕੰਕਰੀਟ ਦੀ ਕੰਧ ਦੇ ਨਾਲ ਜਾ ਟਕਰਾਈ।
ਹਾਦਸੇ ਸਮੇਂ ਗੱਡੀ ਪੰਤਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਾ ਰਹੀ ਸੀ, ਪਰ ਸ਼ੁਰੂਆਤ ਦੇ ਵਿੱਚ ਇਹ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੋਂ ਵੀ ਕਿਤੇ ਜ਼ਿਆਦਾ ਸੀ। ਜ਼ਖਮੀ ਸਹਿਕਰਮੀ ਨੇ ਅਦਾਲਤ ਵਿੱਚ ਦੱਸਿਆ ਕਿ ਉਹ ਅਠਤਾਲੀ ਹਫ਼ਤਿਆਂ ਤੋਂ ਠੀਕ ਨਹੀਂ ਹੋ ਰਹੀ ਹੈ। ਉਸ ਨੂੰ ਪੀ ਟੀ ਐਸ ਡੀ ਹੋਇਆ ਹੈ। ਉਸ ਦੇ ਦਿਲ ਦਿਮਾਗ ਤੇ ਗਹਿਰੀ ਸੱਟ ਵੱਜੀ ਹੈ। ਉਸ ਨੇ ਕਿਹਾ ਕਿ ਮੈਂ ਅੰਦਰੋਂ ਪੂਰੀ ਤਰ੍ਹਾਂ ਨਾਲ ਟੁੱਟ ਗਈ ਹਾਂ। ਉਸ ਨੇ ਦੱਸਿਆ ਹੈ ਕਿ ਨਿਕੋਲਾ ਨੇ ਉਸ ਨਾਲ ਸੰਪਰਕ ਵੀ ਨਹੀਂ ਕੀਤਾ, ਜੋ ਉਸ ਲਈ ਵੱਡੀ ਨਿਰਾਸ਼ਾ ਦਾ ਕਾਰਨ ਬਣਿਆ। ਜੱਜ ਟਿਨੀ ਕਲਾਰਕ ਨੇ ਮੈਕੈਂਜ਼ੀ ਵੱਲੋਂ ਪਛਤਾਵੇ ਦੀ ਘਾਟ ਉੱਤੇ ਗੰਭੀਰ ਤਰਕ ਵੀ ਦਿੱਤਾ। ਉਹਨਾਂ ਨੇ ਪੁੱਛਿਆ ਕਿ ਮਾਫੀ ਮੰਗਣੀ ਇੰਨੀ ਔਖੀ ਕਿਉਂ ਹੋ ਰਹੀ ਹੈ। ਇਸ ਤੇ ਨਿਕੋਲਾ ਨੇ ਕਿਹਾ ਹੈ ਕਿ ਮੈਂ ਬਹੁਤ ਬੁਰਾ ਮਹਿਸੂਸ ਕਰ ਰਹੀ ਹਾਂ। ਮੇਰਾ ਉਦੇਸ਼ ਕਦੀ ਵੀ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਨਹੀਂ ਸੀ। ਉਸਨੇ ਇਹ ਵੀ ਦੱਸਿਆ ਕਿ ਹਾਦਸੇ ਤੋਂ ਬਾਅਦ ਉਸ ਨੂੰ ਆਪਣੇ ਸਹਿਯੋਗੀ ਨਾਲ ਗੱਲ ਕਰਨ ਦੀ ਪਰਮਿਸ਼ਨ ਹੀ ਨਹੀਂ ਮਿਲੀ। ਇਸ ਤੋਂ ਬਾਅਦ ਨਿਕੋਲਾ ਨੂੰ ਸਜ਼ਾ ਤੋਂ ਮਾਫੀ ਤਾਂ ਮਿਲ ਗਈ ਹੈ, ਪਰ ਉਸ ਦਾ ਨਾਮ ਗੁਪਤ ਨਹੀਂ ਰੱਖਿਆ ਗਿਆ। ਉਸ ਨੂੰ ਦੋ ਹਜ਼ਾਰ ਡਾਲਰ ਦਾ ਮੁਆਵਜ਼ਾ ਵੀ ਦੇਣ ਲਈ ਕਿਹਾ ਗਿਆ ਹੈ। ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਨੂੰ ਨਵੀਂ ਤਰ੍ਹਾਂ ਪੁਲਿਸ ਡਰਾਈਵਿੰਗ ਟ੍ਰੇਨਿੰਗ ਸ਼ੁਰੂ ਕਰਨੀ ਪਵੇਗੀ। ਇਸ ਤੇ ਜੱਜ ਕਲਾਰਕ ਨੇ ਆਖਿਆ ਹੈ ਕਿ ਇੱਕ ਹਾਦਸਾ ਕਦੇ ਵੀ ਦੁਬਾਰਾ ਨਹੀਂ ਹੋਣਾ ਚਾਹੀਦਾ। ਪੁਲਿਸ ਨੂੰ ਵੀ ਸਧਾਰਨ ਨਿਯਮਾਂ ਅਤੇ ਡਰਾਈਵਿੰਗ ਪ੍ਰੋਟੋਕੋਲ ਦੀ ਪਾਲਣਾ ਕਰਨੀ ਚਾਹੀਦੀ ਹੈ। ਡਿਊਟੀ ਤੇ ਮੌਜੂਦ ਇੱਕ ਹੈਮਿਲਟਨ ਦੀ ਪੁਲਿਸ ਅਧਿਕਾਰੀ ਨੇ ਚੋਰੀ ਦੀ ਗੱਡੀ ਦਾ ਪਿੱਛਾ ਕਰਦਿਆਂ ਇੱਕ ਸੌ ਛਿਆਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਪਾਰ ਕਰ ਦਿੱਤੀ, ਜਿਸ ਕਾਰਨ ਉਸਨੇ ਗੱਡੀ ਤੇਜ਼ੀ ਨਾਲ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕੰਟਰੋਲ ਗੁਆ ਬੈਠੀ ਅਤੇ ਪੁਲਿਸ ਵਹੀਕਲ ਪਲਟ ਕੇ ਇੱਕ ਪੁਲ ਦੀ ਕੰਕਰੀਟ ਦੀ ਕੰਧ ਦੇ ਨਾਲ ਜਾ ਟਕਰਾਇਆ। ਨਿਕੋਲਾ ਰੋਜ਼, ਜੋ ਕਿ ਬੱਤੀ ਸਾਲਾਂ ਦੀ ਹੈ, ਹਾਦਸੇ ਦੇ ਵਿੱਚ ਬਾਲ-ਬਾਲ ਬਚ ਗਈ, ਪਰ ਉਸ ਦੀ ਸਹਿਕਰਮੀ ਦੀ ਬਾਂਹ ਟੁੱਟ ਗਈ ਤੇ ਉਸ ਨੂੰ ਦਿਮਾਗੀ ਵੀ ਚੋਟ ਲੱਗੀ ਹੈ। ਉਸ ਦਾ ਪੀ ਟੀ ਐਸ ਡੀ ਹੋਇਆ ਹੈ ਅਤੇ ਉਸ ਨੂੰ ਲਗਾਤਾਰ ਬਾਰਾਂ ਮਹੀਨਿਆਂ ਲਈ ਡਿਊਟੀ ਤੋਂ ਦੂਰ ਰਹਿਣਾ ਪਵੇਗਾ। ਉਹ ਪਿਛਲੇ ਹਫ਼ਤੇ ਹੈਮਿਲਟਨ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਹੋਈ, ਜਿੱਥੇ ਉਸਨੇ ਆਪਣੀ ਸਜ਼ਾ ਦੀ ਮਾਫੀ ਮੰਗੀ ਅਤੇ ਆਪਣਾ ਨਾਂ ਗੁਪਤ ਰੱਖਣ ਦੀ ਵੀ ਅਪੀਲ ਕੀਤੀ। ਆਓ ਦੱਸਦੇ ਹਾਂ ਕਿ ਹਾਦਸਾ ਕਿਵੇਂ ਵਾਪਰਿਆ। ਸੋਲਾਂ ਜੁਲਾਈ ਰਾਤ ਸਾਢੇ ਬਾਰਾਂ ਵਜੇ ਨਿਕੋਲਾ ਅਤੇ ਉਸ ਦੀ ਸਹਿਕਰਮੀ ਚੋਰੀ ਦੀ ਗੱਡੀ ਦਾ ਪਿੱਛਾ ਕਰ ਰਹੇ ਸਨ। ਵਿਕਟੋਰੀਆ ਸਟਰੀਟ ਤੋਂ ਫੇਅਰਫੀਲਡ ਬ੍ਰਿਜ ਵੱਲ ਵਧਦੇ ਹੋਏ ਮੈਕੈਂਜ਼ੀ ਨੇ ਘੱਟੋ-ਘੱਟ ਇੱਕ ਸੌ ਛਿਆਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਵਧਾ ਲਈ। ਜਦੋਂ ਬ੍ਰਿਜ ਦੇ ਨੇੜੇ ਪਹੁੰਚੇ ਤਾਂ ਰਸਤੇ ਗਿੱਲੇ ਸਨ। ਨਿਕੋਲਾ ਨੇ ਬ੍ਰੇਕ ਮਾਰੀ, ਕਾਰ ਸਿੱਧੀ ਕੇਂਦਰੀ ਲਾਈਨ ਪਾਰ ਕਰਕੇ ਫੁੱਟਪਾਥ ਤੇ ਚੜ੍ਹ ਗਈ ਤੇ ਇੱਕ ਲੋਹੇ ਦੀ ਰੇਲਿੰਗ ਤੋੜ ਕੇ ਪੁਲ ਦੀ ਕੰਕਰੀਟ ਦੀ ਕੰਧ ਦੇ ਨਾਲ ਜਾ ਟਕਰਾਈ। ਹਾਦਸੇ ਸਮੇਂ ਗੱਡੀ ਪੰਤਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਾ ਰਹੀ ਸੀ, ਪਰ ਸ਼ੁਰੂਆਤ ਦੇ ਵਿੱਚ ਇਹ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੋਂ ਵੀ ਕਿਤੇ ਜ਼ਿਆਦਾ ਸੀ। ਜ਼ਖਮੀ ਸਹਿਕਰਮੀ ਨੇ ਅਦਾਲਤ ਵਿੱਚ ਦੱਸਿਆ ਕਿ ਉਹ ਅਠਤਾਲੀ ਹਫ਼ਤਿਆਂ ਤੋਂ ਠੀਕ ਨਹੀਂ ਹੋ ਰਹੀ ਹੈ। ਉਸ ਨੂੰ ਪੀ ਟੀ ਐਸ ਡੀ ਹੋਇਆ ਹੈ। ਉਸ ਦੇ ਦਿਲ ਦਿਮਾਗ ਤੇ ਗਹਿਰੀ ਸੱਟ ਵੱਜੀ ਹੈ। ਉਸ ਨੇ ਕਿਹਾ ਕਿ ਮੈਂ ਅੰਦਰੋਂ ਪੂਰੀ ਤਰ੍ਹਾਂ ਨਾਲ ਟੁੱਟ ਗਈ ਹਾਂ। ਉਸ ਨੇ ਦੱਸਿਆ ਹੈ ਕਿ ਨਿਕੋਲਾ ਨੇ ਉਸ ਨਾਲ ਸੰਪਰਕ ਵੀ ਨਹੀਂ ਕੀਤਾ, ਜੋ ਉਸ ਲਈ ਵੱਡੀ ਨਿਰਾਸ਼ਾ ਦਾ ਕਾਰਨ ਬਣਿਆ। ਜੱਜ ਟਿਨੀ ਕਲਾਰਕ ਨੇ ਮੈਕੈਂਜ਼ੀ ਵੱਲੋਂ ਪਛਤਾਵੇ ਦੀ ਘਾਟ ਉੱਤੇ ਗੰਭੀਰ ਤਰਕ ਵੀ ਦਿੱਤਾ। ਉਹਨਾਂ ਨੇ ਪੁੱਛਿਆ ਕਿ ਮਾਫੀ ਮੰਗਣੀ ਇੰਨੀ ਔਖੀ ਕਿਉਂ ਹੋ ਰਹੀ ਹੈ।
ਇਸ ਤੇ ਨਿਕੋਲਾ ਨੇ ਕਿਹਾ ਹੈ ਕਿ ਮੈਂ ਬਹੁਤ ਬੁਰਾ ਮਹਿਸੂਸ ਕਰ ਰਹੀ ਹਾਂ, ਮੇਰਾ ਉਦੇਸ਼ ਕਦੇ ਵੀ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਨਹੀਂ ਸੀ। ਉਸਨੇ ਇਹ ਵੀ ਦੱਸਿਆ ਕਿ ਹਾਦਸੇ ਤੋਂ ਬਾਅਦ ਉਸ ਨੂੰ ਆਪਣੇ ਸਹਿਯੋਗੀ ਨਾਲ ਗੱਲ ਕਰਨ ਦੀ ਪਰਮਿਸ਼ਨ ਹੀ ਨਹੀਂ ਮਿਲੀ। ਇਸ ਤੋਂ ਬਾਅਦ ਨਿਕੋਲਾ ਨੂੰ ਸਜ਼ਾ ਤੋਂ ਮਾਫੀ ਤਾਂ ਮਿਲ ਗਈ ਹੈ, ਪਰ ਉਸ ਦਾ ਨਾਮ ਗੁਪਤ ਨਹੀਂ ਰੱਖਿਆ ਗਿਆ। ਉਸ ਨੂੰ ਦੋ ਹਜ਼ਾਰ ਡਾਲਰ ਦਾ ਮੁਆਵਜ਼ਾ ਵੀ ਦੇਣ ਲਈ ਕਿਹਾ ਗਿਆ ਹੈ। ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਨੂੰ ਨਵੀਂ ਤਰ੍ਹਾਂ ਪੁਲਿਸ ਡਰਾਈਵਿੰਗ ਟ੍ਰੇਨਿੰਗ ਸ਼ੁਰੂ ਕਰਨੀ ਪਵੇਗੀ। ਇਸ ਤੇ ਜੱਜ ਕਲਾਰਕ ਨੇ ਆਖਿਆ ਹੈ ਕਿ ਇੱਕ ਹਾਦਸਾ ਕਦੇ ਵੀ ਦੁਬਾਰਾ ਨਹੀਂ ਹੋਣਾ ਚਾਹੀਦਾ। ਪੁਲਿਸ ਨੂੰ ਵੀ ਸਧਾਰਨ ਨਿਯਮਾਂ ਅਤੇ ਡਰਾਈਵਿੰਗ ਪ੍ਰੋਟੋਕੋਲ ਦੀ ਪਾਲਣਾ ਕਰਨੀ ਚਾਹੀਦੀ ਹੈ। ਡਿਊਟੀ ਤੇ ਮੌਜੂਦ ਇੱਕ ਹੈਮਿਲਟਨ ਦੀ ਪੁਲਿਸ ਅਧਿਕਾਰੀ ਨੇ ਚੋਰੀ ਦੀ ਗੱਡੀ ਦਾ ਪਿੱਛਾ ਕਰਦਿਆਂ ਇੱਕ ਸੌ ਛਿਆਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਪਾਰ ਕਰ ਦਿੱਤੀ, ਜਿਸ ਕਾਰਨ ਉਸਨੇ ਗੱਡੀ ਤੇਜ਼ੀ ਨਾਲ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕੰਟਰੋਲ ਗੁਆ ਬੈਠੀ ਅਤੇ ਪੁਲਿਸ ਵਹੀਕਲ ਪਲਟ ਕੇ ਇੱਕ ਪੁਲ ਦੀ ਕੰਕਰੀਟ ਦੀ ਕੰਧ ਦੇ ਨਾਲ ਜਾ ਟਕਰਾਇਆ। ਨਿਕੋਲਾ ਰੋਜ਼, ਜੋ ਕਿ ਬੱਤੀ ਸਾਲਾਂ ਦੀ ਹੈ, ਹਾਦਸੇ ਦੇ ਵਿੱਚ ਬਾਲ-ਬਾਲ ਬਚ ਗਈ, ਪਰ ਉਸ ਦੀ ਸਹਿਕਰਮੀ ਦੀ ਬਾਂਹ ਟੁੱਟ ਗਈ ਤੇ ਉਸ ਨੂੰ ਦਿਮਾਗੀ ਵੀ ਚੋਟ ਲੱਗੀ ਹੈ। ਉਸ ਦਾ ਪੀ ਟੀ ਐਸ ਡੀ ਹੋਇਆ ਹੈ ਅਤੇ ਉਸ ਨੂੰ ਲਗਾਤਾਰ ਬਾਰਾਂ ਮਹੀਨਿਆਂ ਲਈ ਡਿਊਟੀ ਤੋਂ ਦੂਰ ਰਹਿਣਾ ਪਵੇਗਾ। ਉਹ ਪਿਛਲੇ ਹਫ਼ਤੇ ਹੈਮਿਲਟਨ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਹੋਈ, ਜਿੱਥੇ ਉਸਨੇ ਆਪਣੀ ਸਜ਼ਾ ਦੀ ਮਾਫੀ ਮੰਗੀ ਅਤੇ ਆਪਣਾ ਨਾਂ ਗੁਪਤ ਰੱਖਣ ਦੀ ਵੀ ਅਪੀਲ ਕੀਤੀ। ਆਓ ਦੱਸਦੇ ਹਾਂ ਕਿ ਹਾਦਸਾ ਕਿਵੇਂ ਵਾਪਰਿਆ। ਸੋਲਾਂ ਜੁਲਾਈ ਰਾਤ ਸਾਢੇ ਬਾਰਾਂ ਵਜੇ ਨਿਕੋਲਾ ਅਤੇ ਉਸ ਦੀ ਸਹਿਕਰਮੀ ਚੋਰੀ ਦੀ ਗੱਡੀ ਦਾ ਪਿੱਛਾ ਕਰ ਰਹੇ ਸਨ। ਵਿਕਟੋਰੀਆ ਸਟਰੀਟ ਤੋਂ ਫੇਅਰਫੀਲਡ ਬ੍ਰਿਜ ਵੱਲ ਵਧਦੇ ਹੋਏ ਮੈਕੈਂਜੀ ਨੇ ਘੱਟੋ-ਘੱਟ ਇੱਕ ਸੌ ਛਿਆਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਵਧਾ ਲਈ। ਜਦੋਂ ਬ੍ਰਿਜ ਦੇ ਨੇੜੇ ਪਹੁੰਚੇ ਤਾਂ ਰਸਤੇ ਗਿੱਲੇ ਸਨ। ਨਿਕੋਲਾ ਨੇ ਬ੍ਰੇਕ ਮਾਰੀ, ਕਾਰ ਸਿੱਧੀ ਕੇਂਦਰੀ ਲਾਈਨ ਪਾਰ ਕਰਕੇ ਫੁੱਟਪਾਥ ਤੇ ਚੜ੍ਹ ਗਈ ਤੇ ਇੱਕ ਲੋਹੇ ਦੀ ਰੇਲਿੰਗ ਤੋੜ ਕੇ ਪੁਲ ਦੀ ਕੰਕਰੀਟ ਦੀ ਕੰਧ ਦੇ ਨਾਲ ਜਾ ਟਕਰਾਈ। ਹਾਦਸੇ ਸਮੇਂ ਗੱਡੀ ਪੰਤਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਾ ਰਹੀ ਸੀ, ਪਰ ਸ਼ੁਰੂਆਤ ਦੇ ਵਿੱਚ ਇਹ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੋਂ ਵੀ ਕਿਤੇ ਜ਼ਿਆਦਾ ਸੀ। ਜ਼ਖਮੀ ਸਹਿਕਰਮੀ ਨੇ ਅਦਾਲਤ ਵਿੱਚ ਦੱਸਿਆ ਕਿ ਉਹ ਅਠਤਾਲੀ ਹਫ਼ਤਿਆਂ ਤੋਂ ਠੀਕ ਨਹੀਂ ਹੋ ਰਹੀ ਹੈ। ਉਸ ਨੂੰ ਪੀ ਟੀ ਐਸ ਡੀ ਹੋਇਆ ਹੈ। ਉਸ ਦੇ ਦਿਲ ਦਿਮਾਗ ਤੇ ਗਹਿਰੀ ਸੱਟ ਵੱਜੀ ਹੈ। ਉਸ ਨੇ ਕਿਹਾ ਕਿ ਮੈਂ ਅੰਦਰੋਂ ਪੂਰੀ ਤਰ੍ਹਾਂ ਨਾਲ ਟੁੱਟ ਗਈ ਹਾਂ। ਉਸ ਨੇ ਦੱਸਿਆ ਹੈ ਕਿ ਨਿਕੋਲਾ ਨੇ ਉਸ ਨਾਲ ਸੰਪਰਕ ਵੀ ਨਹੀਂ ਕੀਤਾ, ਜੋ ਉਸ ਲਈ ਵੱਡੀ ਨਿਰਾਸ਼ਾ ਦਾ ਕਾਰਨ ਬਣਿਆ। ਜੱਜ ਟਿਨੀ ਕਲਾਰਕ ਨੇ ਮੈਕੈਂਜ਼ੀ ਵੱਲੋਂ ਪਛਤਾਵੇ ਦੀ ਘਾਟ ਉੱਤੇ ਗੰਭੀਰ ਤਰਕ ਵੀ ਦਿੱਤਾ। ਉਹਨਾਂ ਨੇ ਪੁੱਛਿਆ ਕਿ ਮਾਫੀ ਮੰਗਣੀ ਇੰਨੀ ਔਖੀ ਕਿਉਂ ਹੋ ਰਹੀ ਹੈ। ਇਸ ਤੇ ਨਿਕੋਲਾ ਨੇ ਕਿਹਾ ਹੈ ਕਿ ਮੈਂ ਬਹੁਤ ਬੁਰਾ ਮਹਿਸੂਸ ਕਰ ਰਹੀ ਹਾਂ, ਮੇਰਾ ਉਦੇਸ਼ ਕਦੇ ਵੀ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਨਹੀਂ ਸੀ। ਉਸਨੇ ਇਹ ਵੀ ਦੱਸਿਆ ਕਿ ਹਾਦਸੇ ਤੋਂ ਬਾਅਦ ਉਸ ਨੂੰ ਆਪਣੇ ਸਹਿਯੋਗੀ ਨਾਲ ਗੱਲ ਕਰਨ ਦੀ ਪਰਮਿਸ਼ਨ ਹੀ ਨਹੀਂ ਮਿਲੀ। ਇਸ ਤੋਂ ਬਾਅਦ ਨਿਕੋਲਾ ਨੂੰ ਸਜ਼ਾ ਤੋਂ ਮਾਫੀ ਤਾਂ ਮਿਲ ਗਈ ਹੈ, ਪਰ ਉਸ ਦਾ ਨਾਮ ਗੁਪਤ ਨਹੀਂ ਰੱਖਿਆ ਗਿਆ। ਉਸ ਨੂੰ ਦੋ ਹਜ਼ਾਰ ਡਾਲਰ ਦਾ ਮੁਆਵਜ਼ਾ ਵੀ ਦੇਣ ਲਈ ਕਿਹਾ ਗਿਆ ਹੈ। ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਨੂੰ ਨਵੀਂ ਤਰ੍ਹਾਂ ਪੁਲਿਸ ਡਰਾਈਵਿੰਗ ਟ੍ਰੇਨਿੰਗ ਸ਼ੁਰੂ ਕਰਨੀ ਪਵੇਗੀ। ਇਸ ਤੇ ਜੱਜ ਕਲਾਰਕ ਨੇ ਆਖਿਆ ਹੈ ਕਿ ਇੱਕ ਹਾਦਸਾ ਕਦੇ ਵੀ ਦੁਬਾਰਾ ਨਹੀਂ ਹੋਣਾ ਚਾਹੀਦਾ। ਪੁਲਿਸ ਨੂੰ ਵੀ ਸਧਾਰਨ ਨਿਯਮਾਂ ਅਤੇ ਡਰਾਈਵਿੰਗ ਪ੍ਰੋਟੋਕੋਲ ਦੀ ਪਾਲਣਾ ਕਰਨੀ ਚਾਹੀਦੀ ਹੈ।